ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਟਾਈਮ ਆਪਣੀ Manvta Di Seva Birdh Ashram ਸੰਸਥਾ 'ਤੇ ਬੈਠੇ ਹਾਂ ਜੀ, ਪਿੰਡ ਲੇਹਲ। ਔਰ ਜਿਸ ਤੁਸੀਂ ਵੀਰ ਨੂੰ ਨਾਲ ਬੈਠੇ ਵੇਖ ਰਹੇ ਹੋ, ਇਹ ਵੀਰ ਤਕਰੀਬਨ ਸਾਨੂੰ ਪੰਜ ਛੇ ਦਿਨ ਪਹਿਲਾਂ ਪਿੰਡ ਜਫਰਵਾਲ, ਜਿਹੜਾ ਸਾਡੇ ਨਾਲ ਹੀ ਆ, ਉਹਦੇ ਫਲਾਈਓਵਰ ਨੀਚੇ ਮਿਲਿਆ ਸੀ ਜੀ। ਪਿੰਡ ਦੇ ਵੀਰਾਂ ਨੇ ਸਾਨੂੰ ਫੋਨ ਕੀਤਾ ਸੀ ਕਿ ਇਹ ਵੀਰ ਉੱਥੇ ਬੜੇ ਮਾੜੇ ਹਾਲਾਤ 'ਚ ਬੈਠਾ ਵਾ ਜੀ, ਇਹਦਾ ਹੱਥ ਕੱਟਿਆ ਸੀ। ਅਸੀਂ ਇਸ ਵੀਡੀਓ ਵਿੱਚ ਉਹ ਫੋਟੋ ਵੀ ਨਾਲ ਮੈਂਸ਼ਨ ਕਰਾਂਗੇ ਜਿਹੜੇ ਹਾਲਾਤਾਂ 'ਚ ਮਿਲਿਆ ਜੀ। ਜਿਹੜੀਆਂ ਸੰਗਤਾਂ ਸਾਡੇ ਨਾਲ ਜੁੜੀਆਂ ਵਾ, ਅਸੀਂ ਪਹਿਲਾਂ ਵੀ ਇਹਨਾਂ ਦੀ ਫੋਟੋ ਵੀਡੀਓ ਸਾਰਾ ਅਪਲੋਡ ਕੀਤਾ ਵਾ। ਔਰ ਹੱਥ ਇੰਨੀ ਬੁਰੀ ਤਰ੍ਹਾਂ ਕੱਟਿਆ ਹੋਇਆ ਸੀ, ਪਤਾ ਨਹੀਂ ਟੋਕੇ 'ਚ ਆਇਆ ਸੀ ਜਾਂ ਕਿਸੇ ਨੇ ਵੱਢਿਆ ਸੀ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ। ਤੇ ਜਦੋਂ ਅਸੀਂ ਸਾਰੀ ਪੁੱਛਗਿੱਛ ਕੀਤੀ ਤੇ ਇਹ ਵੀਰ ਵੀ ਉਦੋਂ ਦਾ ਬੋਲਦਾ ਨਹੀਂ ਪਿਆ ਹੈਗਾ, ਕੁਛ ਨਹੀਂ ਦੱਸਦਾ ਪਿਆ ਆਪਣੇ ਬਾਰੇ ਵੀ ਕਿੱਥੋਂ ਆਇਆ ਵਾਂ, ਕਿੰਨੇ ਮੇਰੇ ਨਾਲ ਇਦਾਂ ਕੀਤਾ ਜਾਂ ਕਿਵੇਂ ਹੋਇਆ, ਕੀ ਭਾਣਾ ਵਾਪਰਿਆ ਵਾ। ਸੋ ਅਸੀਂ ਉਦੋਂ ਮੌਕੇ ਤੇ ਜਿੰਨੀ ਕੁ ਸਾਡੇ ਕਾਰਵਾਈ, ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਹਸਪੀਟਲ, ਪ੍ਰਾਈਵੇਟ ਹਸਪੀਟਲ ਐਡਮਿਟ ਕਰਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਧਾਰੀਵਾਲ ਹਸਪੀਟਲ, ਸਾਡੇ ਚੈਰੀਟੇਬਲ ਹਸਪੀਟਲ ਆ, ਉੱਥੇ ਐਡਮਿਟ ਕੀਤਾ ਸੀ ਜੀ। ਉੱਥੇ ਇਸ ਵੀਰ ਦਾ ਆਪਰੇਟ ਹੋਇਆ ਵਾ। ਅੱਜ ਤਕਰੀਬਨ ਪੰਜਵੇਂ ਛੇਵੇਂ ਦਿਨ ਇਸ ਵੀਰ ਨੂੰ ਛੁੱਟੀ ਮਿਲੀ ਆ। ਤੇ ਆ ਹੁਣ ਆਪਾਂ ਜਿਹੜਾ ਉਹਦਾ ਹੱਥ ਆ ਇਧਰ ਕਰ ਅੱਗੇ, ਇਹ ਬਾਂਹ ਜੀ ਸਾਰੀ ਇਹਦੀ ਕੱਟੀ ਗਈ ਹੈ ਜੀ। ਇਹਦਾ ਹੱਥ ਸੀ ਪੂਰਾ ਇਹਦਾ, ਜਿੱਦਾਂ ਸਾਡੇ ਹੱਥ ਆ, ਹੱਥ ਪੂਰਾ ਵੱਢਿਆ ਗਿਆ ਸੀ। ਇਹਦਾ ਆਪਰੇਟ ਕਰਕੇ ਹੱਥ ਵਢਾ ਦਿੱਤਾ ਵਾ, ਕਿਉਂਕਿ ਉਹ ਉਂਗਲਾਂ ਸੀ ਔਰ ਨਾੜਾਂ ਸਾਰੀਆਂ ਗਲ ਚੁੱਕੀਆਂ ਸੀ। ਤਕਰੀਬਨ ਚਾਰ ਪੰਜ ਦਿਨ ਪਹਿਲਾਂ ਸੱਟ ਸੀ ਇਹਦੇ। ਅੱਜ ਇਸ ਵੀਰ ਨੂੰ ਅਸੀਂ ਉੱਥੋਂ ਡਿਸਚਾਰਜ ਕਰਾ ਕੇ ਲੈ ਕੇ ਆਏ ਆ। ਸੋ ਸੰਗਤ ਦੇ ਯੋਗ ਨਾਲ ਅਸੀਂ ਇਸ ਵੀਰ ਦਾ ਆਪਰੇਟ ਕਰਾਇਆ, ਜਿਸ ਤੇ ਖਰਚਾ ਆਇਆ ਉਹ ਸਾਰਾ ਸੰਗਤ ਨੇ ਰਲ ਮਿਲ ਕੇ ਵੀਰਾਂ ਭਰਾਵਾਂ ਨੇ ਕੀਤਾ ਔਰ ਇਸ ਵੀਰ ਦਾ ਆਪਰੇਸ਼ਨ ਹੋਇਆ ਵਾ। ਸਾਡੀ ਮਨ 'ਚ ਸਾਡੇ ਇੱਕੋ ਹੀ ਖਿਆਲ ਆ ਕਿ ਇਸ ਵੀਰ ਦਾ ਇਹ ਹਾਲਾਤ ਹੋਏ ਕਿਵੇਂ ਜਾਂ ਕਿਤੇ ਇਹ ਕਿਹਨੇ ਕੀਤੇ ਆ, ਉਹਦਾ ਸਾਨੂੰ ਕੁਝ ਨਹੀਂ ਪਤਾ ਲੱਗ ਸਕਿਆ, ਨਾ ਇਹ ਵੀਰ ਬੋਲਦਾ ਪਿਆ ਅਜੇ। ਸੋ ਅਸੀਂ ਸਾਰੇ ਵੀਰਾਂ ਅੱਗੇ ਬੇਨਤੀ ਕਰਦੇ ਹਾਂ, ਯਾਰ ਤੁਸੀਂ ਕੰਮ ਕਰਾਓ ਜ਼ਰੂਰ, ਕਿਸੇ ਕਰਾਉਂਦੇ ਹੋ, ਬੰਦਾ ਰੱਖਦੇ ਹੋ, ਪਰ ਇੰਨੇ ਮਾੜੇ ਹਾਲਾਤ ਨਾ ਕਰੋ। ਜੋ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦਾ ਸ਼ਾਇਦ ਟੋਕੇ 'ਚ ਹੱਥ ਆ ਗਿਆ ਵਾ ਔਰ ਪਤਾ ਨਹੀਂ ਜਿਹਦੇ ਕੋਲ ਕੰਮ ਕਰਦਾ ਸੀ ਜਾਂ ਕਿਵੇਂ ਉਹਨੇ ਇਹਦੀ ਟ੍ਰੀਟਮੈਂਟ ਕਰਾਉਣ ਤੋਂ ਖਾਤਰ ਇਹਨੂੰ ਹਸਪੀਟਲ ਛੱਡਤਾ, ਉੱਥੋਂ ਇਹ ਭੱਜ ਗਿਆ ਜਾਂ ਆ ਗਿਆ ਵਾ ਸਰਕਾਰੀ ਹਸਪਤਾਲੋਂ। ਇਹਦੇ ਹੱਥ ਗੁੱਛੂ ਹੋਇਆ ਦਾ ਸੀ, ਬੜੇ ਮਾੜੇ ਹਾਲਾਤ ਸੀ। ਕਸੂਰ ਕੀ ਇਸ ਵੀਰ ਦਾ ਇਹ ਰੱਬ ਜਾਣਦਾ, ਪਰ ਇਹ ਵੀ ਜਿੱਦਾਂ ਦੇ ਇਹਦੇ ਹਾਲਾਤ ਸੀ, ਇਹ ਦੋ ਚਾਰ ਦਿਨ ਹੋਰ ਰਹਿ ਜਾਂਦਾ ਤੇ ਇਹਦੇ ਹੱਥ 'ਚ ਕੀੜੇ ਪੈ ਜਾਣੇ ਸੀ, ਕੁਝ ਪਰ ਸਾਰੀ ਬਾਂਹ ਵੱਢਣੀ ਪੈਂਦੀ। ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਕੋਲ ਸੇਵਾ ਲਈ ਆ, ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਅਸੀਂ ਇਸ ਵੀਰ ਦਾ ਟ੍ਰੀਟਮੈਂਟ ਕਰਾਇਆ ਵਾ। ਅੱਜ ਹੀ ਇਸ ਵੀਰ ਨੂੰ ਛੁੱਟੀ ਦਵਾ ਕੇ ਲਿਆਏ ਆ ਤੇ ਅਸੀਂ ਕੋਸ਼ਿਸ਼ ਕੀਤੀ ਚਲੋ ਵੀਡੀਓ ਪਾਈਏ, ਸੰਗਤ ਨਾਲ ਸਾਂਝੀ ਕਰੀਏ ਵੀ ਕਿੱਦਾਂ ਦੇ ਹਾਲਾਤ ਸੀ, ਕਿਵੇਂ ਆ। ਹੁਣ ਇਹ ਵੀਰ ਇੱਥੇ ਰਹੇਗਾ, ਇਸ ਵੀਰ ਦੀ ਜੋ ਵੀ ਸੇਵਾ ਪਾਣੀ ਹੋਏਗੀ, ਦਵਾਈ ਦਾਰੂ ਸਾਰਾ ਇੱਥੇ ਕੀਤਾ ਜਾਏਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਇਸ ਵੀਰ ਬਾਰੇ ਸਾਨੂੰ ਪਤਾ ਲੱਗ ਸਕੇ, ਇਹ ਵੀਰ ਪ੍ਰਵਾਸੀ ਹੈ ਜਾਂ ਪੰਜਾਬੀ ਹੈ ਜਾਂ ਕਿੱਥੋਂ ਦਾ ਰਹਿਣ ਵਾਲਾ ਵਾ, ਸਾਨੂੰ ਪਤਾ ਲੱਗ ਸਕੇ। ਵੀਡੀਓ ਨੂੰ ਬੇਨਤੀ ਹੈ ਜੀ, ਫੇਰ ਕਰਦੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਇਸ ਵੀਰ ਬਾਰੇ ਪਤਾ ਲੱਗ ਸਕੇ। ਜਿਸ ਕਿਸੇ ਵੀਰ ਨੂੰ ਇਸ ਵੀਰ ਬਾਰੇ ਕੋਈ ਜਾਣਕਾਰੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰੋ ਨੱਬੇ ਚਾਰ ਸੌ ਦਸ ਪਚਵੰਜਾ ਦੋ ਛਪੰਜਾ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।